ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖੋ, ਆਪਣੀਆਂ ਚਿੜੀਆਂ ਗਰਮੀ ਦੇ ਨਾਲ ਹਾਲੋਂ ਬੇਹਾਲ ਹੋਈਆਂ ਪਈਆਂ ਵਿਚਾਰੀਆਂ। ਤੇ ਆਪਾਂ ਇੱਥੇ ਛਿੜਕਾਅ ਵਗੈਰਾ ਕਰਕੇ ਤੇ ਇਹਨਾਂ ਨੂੰ ਪਾਣੀ ਵਗੈਰਾ ਇੱਧਰ ਵੀ ਰੱਖ ਦਈਦਾ ਤੇ ਇੱਧਰ ਵੀ ਰੱਖੀਦਾ ਏ। ਤੇ 2-2 ਘੰਟੇ ਬਾਅਦ ਪਾਣੀ ਬਦਲੀ ਜਾਂਦੇ ਆ। ਬਹੁਤ ਬੁਰਾ ਹਾਲ ਆ ਪੰਛੀਆਂ ਦਾ ਗਰਮੀ ਦੇ ਵਿੱਚ। ਤੇ ਇੱਧਰ ਆਪਾਂ ਵੇਲ ਲਗਾਈ ਸੀਗੀ, ਇਹ ਵੀ ਬਸ ਹੁਣ ਕਿਸੇ ਦਿਨ ਨੂੰ ਹੋ ਜੂਗੀ। ਤੇ ਇੱਧਰ ਵੀ, ਕਿਉਂਕਿ ਇਹਨਾਂ ਨੂੰ ਕੋਲ ਲੁਕਣ ਵਾਸਤੇ ਵੀ ਕੋਈ ਜਗ੍ਹਾ ਨਹੀਂ ਹੈਗੀਆਂ। ਉਹ ਦੇਖੋ ਬੱਚਾ ਕਿੱਡਾ ਸੋਹਣਾ ਉਹ। ਇਹ ਵੇਲ ਦੇ ਉੱਪਰ ਨਾ ਆਲ੍ਹਣਿਆਂ ਵਿੱਚੋਂ ਕੱਢ ਕੱਢ ਕੇ ਬੱਚੇ ਲੈ ਕੇ ਜਾਂਦੀਆਂ ਏ। ਤੇ ਪਰ ਗਰਮੀ ਬੜੀ ਆ, ਵਿਚਾਰੀਆਂ ਕੀ ਕਰਨ। ਤੇ ਪਾਣੀ ਆਪਾਂ ਬਦਲੀ ਜਾਈਦਾ 2-2 ਘੰਟਿਆਂ ਦੇ ਬਾਅਦ। ਦੇਖੋ, ਤੇ ਇੱਥੇ ਬੈਠੀਆਂ ਰਹਿੰਦੀਆਂ ਏ। ਉੱਧਰ ਵੀ ਹੋਰ ਵੀ ਕਈ ਥਾਈਂ ਪਾਣੀ ਰੱਖਿਆ ਆਪਾਂ ਘਰੇ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਗਰਮੀ ਬਹੁਤ ਆ ਤੇ ਚਿੜੀਆਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਪੰਛੀਆਂ ਸਾਰਿਆਂ ਦਾ ਹੀ। ਤੇ ਪਾਣੀ ਵਗੈਰਾ ਇਹਨਾਂ ਨੂੰ ਠੰਡਾ ਇੱਕ ਇੱਕ ਕਟੋਰਾ ਜ਼ਰੂਰ ਦਿੱਤਾ ਜਾਵੇ। ਧੰਨਵਾਦ ਜੀ।